ਹਰਨਾਮ ਸਿੰਘ ਧੁੰਮਾ ਜੀ ਦੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮੈਨੂੰ ਬੋਲਣ ਦੇ ਲਈ ਕਈ ਅਕਾਲੀ ਦਲ ਦੇ ਲੀਡਰ ਉਕਸਾ ਰਹੇ ਨੇ, ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਉਹਨਾਂ ਨੇ ਸਾਥ ਦਿੱਤਾ ਤੇ ਮੈਂ ਨਹੀਂ ਬੋਲਦਾ।
ਦੇਖੋ, ਧੁੰਮਾ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ, ਮੈਂ ਵੀ ਮਾੜੀ ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ। ਉਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ ਉਹਨੂੰ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਸ਼ਲਾਘਾ ਵੀ ਕੀਤੀ। ਸੋ ਮੈਂ ਧੰਨਵਾਦੀ ਹਾਂ ਜੀ ਧੁੰਮਾ ਸਾਹਿਬ ਦਾ, ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ ਜਿਹਨੇ ਜੋ ਸਮਝ।
ਸਰ, ਜਿਹੜੇ ਬਾਕੀ ਸਾਥੀ ਹੈ, ਕਿਤੇ ਨਾ ਕਿਤੇ ਉਹਨੂੰ ਲੈ ਕੇ ਜਿਵੇਂ ਵਿਰੋਧੀ ਸਵਾਲ ਚੁੱਕਦੇ ਨੇ।
ਕਿਹੜੇ ਜੀ?
ਤੁਹਾਡੇ ਜਿਹੜੇ ਬਾਗੀ ਧੜੇ ਦੇ ਨੇ, ਕਹਿੰਦੇ ਕਿ ਉਹ ਉਹਨਾਂ ਨੇ ਵੀ ਇਹ ਦਿੱਤਾ।
ਕਿਹੜੇ ਬਾਗੀ?
ਤੁਹਾਡੇ ਜਿਹੜੇ ਸਾਥੀ ਹੈਗੇ ਨੇ ਜੀ ਬਾਕੀ।
ਸਰ, ਅਕਾਲ ਤਖਤ ਵੱਲੋਂ ਸਰ ਜਿਹੜੀ ਉਹ ਵੀ ਬਣਾਈ ਗਈ ਹੈ ਕਮੇਟੀ
ਪੰਜ ਮੈਂਬਰੀ ਕਮੇਟੀ ਉਹਦਾ।
ਹਾਂ ਹਾਂ,
ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਹਮਾਇਤ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਣ।
ਇਸ ਤਰ੍ਹਾਂ ਮੇਰਾ ਵੀਰ, ਤੁਹਾਨੂੰ ਨਾ ਇਹਦੇ 'ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ ਉਹ ਹੈ ਪੰਥਕ ਯੂਨਿਟੀ। ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਆ, ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਣੀ। ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ, ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ, ਤੇ ਫਿਰ ਅਸੀਂ ਸਮਝਾਂਗੇ that they are actually committed। ਨਹੀਂ ਤਾਂ ਉਹ ਨਹੀਂ ਕਰਨਗੇ। ਸੋ ਇਨਡਾਇਰੈਕਟ ਸਪੋਰਟ ਫਿਰ ਉਹ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ, ਮਜਬੂਰੀ ਹੋਣੀ ਜਾਂ ਦਬਾਅ ਹੋਣਾ, ਇਹ ਮੈਂ ਨਹੀਂ ਕਹਿ ਸਕਦਾ।
ਸਰ, ਜਾਖੜ ਸਾਹਿਬ ਵੀ ਪਿਛਲੇ ਦਿਨੀ ਇੱਕ ਸਮਾਗਮ 'ਚ ਗਏ ਸੀਗੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਪੰਥ ਨੂੰ ਇਕੱਠੇ ਹੋਣ ਦੀ।
ਚੰਗੀ ਸਟੇਟਮੈਂਟ ਹੈ ਜੀ, ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਤੁਸੀਂ ਵੀ ਚਾਰ ਚੈਨਲ ਇਕੱਠੇ ਹੋ ਜਾਓਗੇ ਤੇ TRP ਹੋਰ ਵੱਧ ਜੂ।
ਲੱਗਦਾ ਕਿ ਜਿਹੜੇ ਬਾਕੀ
ਤੇ ਤੁਹਾਨੂੰ ਵੀ ਮੈਂ ਸਲਾਹ ਦੇ ਦਿਆਂ ਕਿ ਤੁਸੀਂ ਵੀ ਸੁਰ ਜੋੜ ਕੇ ਇਕੱਠੇ ਹੋ ਜਾਓ, ਇੱਕੋ ਚੈਨਲ 'ਚ ਆ ਜਾਓ, ਤੇ ਫਿਰ ਇੱਕੋ ਚੈਨਲ ਦੀ ਬੱਲੇ ਬੱਲੇ ਹੋ ਜੂ, ਤੇ ਬਾਕੀ ਐਵੇਂ ਨਹੀਂ ਨਾ ਜ਼ੋਰ ਲਾਉਣਾ ਪੈਣਾ ਸਾਰਿਆਂ ਨੂੰ। ਉਸ ਤਰ੍ਹਾਂ ਜਿਹੜੀ ਪਾਰਟੀ ਦੇ ਵੀ ਲੀਡਰ ਇਕੱਠੇ ਹੋ ਜਾਣਗੇ ਤੇ ਚੰਗੀ ਗੱਲ ਹੈ ਜੀ, ਉਹ ਚੰਗੀ ਮਾੜੀ ਗੱਲ।
ਸਰ, ਮੰਤਰੀ ਪਿਆਲੀ ਜੀ ਨੇ ਬਿਆਨ ਦਿੱਤਾ ਹੈ ਤੁਹਾਡੇ ਪਿੰਡ।